ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਆ ਜਾਂਦਾ, ਕੱਬਰ ਬੱਛਾ ਵੀ ਇਹਦੇ ਗਵਾਂਢ ਆ। ਕਲਾਸ ਨਗਰ ਦੇ ਵਿੱਚੋਂ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਇੱਕ ਬਿਲਕੁਲ ਤਾਜ਼ੀ ਸੂਈ ਵੀ ਅੱਜ ਸੁਬਾਹ ਦੀ ਝੋਟੀ ਵਿਖਾਉਣ ਲੱਗੇ ਆ। ਕਿਹੜਾ ਸੂਆ ਸੂਈ ਆ, ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆ, ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਕੱਦ ਬਹੁਤ ਚੰਗਾ, ਸਿੰਗ ਬਹੁਤ ਚੰਗਾ, ਥਣ ਬਹੁਤ ਚੰਗਾ ਕੱਢਿਆ। ਆਜੋ ਲਈਏ ਜਾਣਕਾਰੀ ਮਾਲਕਾਂ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਜੀ ਵਧੀਆ।
ਚੜ੍ਹਦੀ ਕਲਾ ਨਾ?
ਵਧੀਆ, ਕਿਰਪਾ ਬਾਬੇ ਦੀ।
ਸ਼ੁਕਰ ਹੈ। ਤੇ ਆਪਣਾ ਨਾਂ ਜੀ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ, ਪਿੰਡ ਕਲਾਸ ਆ ਗਿਆ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਕਲਾਸ, ਹਾਂਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97790 52783।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰਿਓ।
97790 52783।
ਠੀਕ ਹੈ। ਇੱਕ ਝੋਟੀ ਵਿਕਰੀ ਵਾਲੀ ਆਪਣੇ ਘਰੇ, ਇਹ ਘਰ ਦੀ ਹੈ ਨਾ?
ਹਾਂਜੀ, ਇੱਕੋ ਹੀ। ਹਾਂਜੀ, ਘਰ ਦੀ ਝੋਟੀ।
ਘਰੇ ਜੰਮੀ ਪਲੀ ਆ।
ਉਹ ਵੱਡੀ ਮੈਂਹ ਦੀ ਹੈ, ਪਰਲੀ ਦੀ।
ਅੱਛਾ ਠੀਕ ਹੈ, ਜਿਹੜੀ ਉਹ ਵਿਚਾਲੇ ਖੜੀ ਆ ਉਹਦੀ ਆ ਇਹ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ, ਵੇਖੋ ਸ਼ੇਰ ਯਾਦਾਂ ਇਹਦੀਆਂ ਹਨਾ। ਤੇ ਇਹ ਕਦੋਂ ਸੂਈ ਆ ਜੀ?
ਅੱਜ ਤੜਕੇ ਸੂਈ ਹੈ, ਦਵਾ ਦੁਪਹਿਰੇ ਜੀ।
ਜੇਰ ਜੂਰ ਪੈ ਗਈ?
ਹਾਂਜੀ, ਪੈ ਗਈ।
ਸੂਆ ਪਹਿਲਾ।
ਹਾਂਜੀ।
ਮੈਂ ਨਾ ਉਮਰ ਵੀ ਛੋਟੀ ਹੋਊ ਹਜੇ, ਚਾਰ ਕੁ ਦੰਦ ਹੋਣੀ ਹੈ ਨਾ, ਇੰਨੀ ਕੀ ਆ।
ਮਾ ਚਾਰ ਬਸ ਇੰਨੀ ਕੁ ਆ।
ਬੱਚਾ ਕੱਟਾ ਦੇ ਗਈ ਕਿ ਕੱਟੀ?
ਕੱਟੀ ਆ ਜੀ।
ਕੱਟੀ ਦੇ ਗਈ ਆ।
ਹਾਂਜੀ।
ਤੇ ਚੰਗਾਈ ਚੰਗੂਈ ਓਕੇ ਜਮਾਂ, ਬੱਚੇ ਬੱਚੇ ਤੇ ਸਹਿਮਤ ਆ?
ਹਾਂ, ਵਧੀਆ ਵਧੀਆ, ਆਪੇ ਚੁੰਘਿਆ ਕੱਟੀ ਨੇ।
ਠੀਕ ਆ, ਵੀ ਧਾਰਾਂ ਧੂਰਾਂ ਕੱਢੀਆਂ ਤੇ ਚੰਗੀ ਆ।
ਹਾਂਜੀ ਹਾਂਜੀ।
ਜੇਰ ਜੂਰ ਜਿਵੇਂ ਤੁਸੀਂ ਦੱਸਤਾ ਓਕੇ ਪੈ ਗਈ।
ਆਪੇ ਪੈ ਗਈ ਜੀ।
ਠੀਕ ਆ ਠੀਕ ਆ। ਮਾਂ ਕੋਲੇ ਕਿੰਨਾ ਕੁ ਦੁੱਧ ਇਹਦੀ ਕੋਲੇ ਜੀ?
ਉਹਦੇ ਕੋਲ ਹੈਗਾ ਜੀ 7 ਲੀਟਰ ਇੱਕ ਟਾਈਮ ਦਾ ਜੀ।
14 ਲੀਟਰ ਵਾਲੀ ਮਾਂ ਦੀ ਆ।
ਹਾਂਜੀ।
ਤੇ ਇਹ ਟੀਕੇ ਦੀ ਕਿ ਮਾਲੀ ਮੂਲੀ ਦੀ ਹੈ ਜੀ?
ਨਹੀਂ, ਮਾਲੀ ਤੋਂ ਕਰਾਈ ਪਿੰਡ 'ਚ।
ਠੀਕ ਹੈ ਠੀਕ ਹੈ ਠੀਕ ਹੈ। ਕੱਢੀਏ ਮਾੜੀ ਜੀ ਬਾਹਰ, ਇਹਦੀ ਤੋਰ ਕਰਾਈਏ ਚੈੱਕ ਭੈਣਾਂ ਭਰਾਵਾਂ ਨੂੰ।
ਹਾਂਜੀ ਹਾਂਜੀ।
ਸੱਜਣੋ ਬਿਲਕੁਲ ਤਾਜ਼ੀ ਆ, ਆ ਕੱਟੀ ਬੈਠੀ ਦੇਖ ਲਓ, ਤੇ ਬਾਕੀ ਤੁਹਾਨੂੰ ਤੋਰ ਚੈੱਕ ਕਰਾਈਏ।
ਭਰਾ ਪੁੱਤ।
ਕੱਦ ਕਾਠ, ਸਿੰਗ, ਮੰਨ ਲਓ ਵੀ ਕੋਈ ਹੱਥ ਧਰਾ ਨਹੀਂ ਝੋਟੀ ਦੇ ਵਿੱਚ, ਵੇਖੋ। ਤੇ ਕੇਰਾਂ ਹਜੇ ਸੂਈ ਕਰਕੇ ਥੋੜਾ ਤਹਿ ਤੂੰ ਮਾਰੀ ਹੈ ਜੇ, ਪਰ ਜੋਬਨ ਤੇ ਵਿਖਾਉਂਦੇ ਤੁਹਾਨੂੰ ਫੇਰ ਗੱਲ ਹੋਰ ਹੋਣੀ ਸੀ।
ਸ਼ੋ ਸ਼ੋ ਸ਼ੋ।
ਤੇ ਕੱਟੀ ਨੂੰ ਜਨਮ ਦਿੱਤਾ ਇਹਨੇ ਕਰਮਾਂ ਵਾਲੀ ਨੇ। ਲੈ ਚਲੋ, ਹਾਂ ਚੱਲ ਪੁੱਤ ਚੱਲ।
ਬਾਕੀ ਸੱਜਣੋ ਆਈ ਆ ਬੱਚੇ ਬੁੱਚੇ ਤੇ ਓਕੇ ਰਿਪੋਰਟ ਆ, ਕੋਈ ਉਹੋ ਜਿਹੀ ਗੱਲ ਨਹੀਂ। ਪਹਿਲਾਂ ਦਾ ਇਹੀ ਥੋੜ੍ਹਾ ਜਿਹਾ ਹੁੰਦਾ ਵੀ ਬੱਚੇ ਬੁੱਚੇ ਦੇ ਕਿਵੇਂ ਆ ਕਿਵੇਂ ਨਹੀਂ। ਤੇ ਬਾਕੀ ਜਿਹੜਾ ਸੱਜਣ ਖਰੀਦਦਾ ਉਹ ਆਪਦੀ ਤਸੱਲੀ ਕਰ। ਥਣ ਵੇਖੋ ਕਰਮ ਵਾਲੀ ਨੇ ਕੱਢਿਆ ਪਹਿਲਾਂ ਝੋਟੀ ਨੇ ਨਾ, ਬਹੁਤ ਸੋਹਣਾ। ਬਾਕੀ ਦੇਖੋ ਕੱਟੀ, ਮਾੜੀ ਜੀ ਕੱਟੀ ਖੜੀ ਕਰਿਓ ਜੀ। ਉਹ ਤੂੰ ਕਰਦੇ ਫਿਰ ਹੋ ਜਾ ਨੇੜੇ।
ਨਹੀਂ, ਤੂੰ ਲੀੜੇ ਲਿਬੜ ਜਾਣਗੇ ਤੇਰੇ, ਮੇਰੇ ਤਾਂ ਲਿਬੜੇ ਪਏ।
ਹਾਂ, ਆਹ ਦੇਖੋ ਸੱਜਣਾ, ਕਿਆ ਬਾਤ। ਤੇ ਵੀਰ ਜੀ ਇਹਦਾ ਰੇਟ ਕੀ ਕਰੀਏ?
ਰੇਟ ਕੋਈ ਨਹੀਂ, ਦੱਸ ਦਿਆਂਗੇ ਫੋਨ ਤੇ।
ਓਕੇ, ਰੇਟ ਸੱਜਣੋ ਜਿਹੜਾ ਇਹਦਾ ਵੀਰ ਹਰੀ ਕਹਿੰਦੇ ਵੀ ਆਪਾਂ ਫੋਨ ਤੇ ਕਰਾਂਗੇ। ਜਿਹੜਾ ਵੀ ਕਰਨਗੇ, ਜਿਹੜਾ ਭੈਣ ਭਰਾ ਦੇ ਪਸੰਦ ਆ ਜਾਂਦੀ ਉਹ ਆਪਣੀ ਕਨੈਕਟ ਕਰ ਲਿਓ। ਵੀਰ ਹਰਾਂ ਦਾ ਨੰਬਰ ਮੈਂ ਸਕਰੀਨ ਤੇ ਵੀ ਚਲਾ ਦੂੰਗਾ, ਲੈ ਵੀ ਦਿੱਤਾ ਤੁਹਾਨੂੰ। ਜਿਹੜੇ ਸੱਜਣ ਨੇ ਖਰੀਦਣੀ ਹੋਈ ਰੇਟ ਪੁੱਛ ਲਿਓ ਤੁਸੀਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।